ਜੋ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਦਿਲ ਦਹਿਲਾ ਦੇਣ ਵਾਲ ਕੇ ਰੱਖ ਦੇਣ ਵਾਲੀ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਜਲੰਧਰ ਦੇ, ਜਿੱਥੇ ਇੱਕ ਵਾਰ ਫਿਰ ਤੋਂ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਦੱਸਦੀ ਕਿ ਬੋਰੀ ਦੇ ਵਿੱਚ ਖ- ਖੂਨ ਨਾਲ ਲਥਪਥ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਵਿੱਚ ਵੀ ਲਗਾਤਾਰ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਦੱਸਦੀ ਕਿ ਇਸ ਵਾਰਦਾਤ ਨੂੰ ਜੋ ਅੰਜਾਮ ਦਿੱਤਾ ਗਿਆ ਹੈ, ਜਲੰਧਰ ਵਿੱਚ ਦਿੱਤਾ ਗਿਆ ਹੈ। ਤਾਂ ਦੱਸਦੀ ਕਿ ਜੋ ਮਾਮਲਾ ਹੈ, ਕਾਲਾ ਸਿੰਘੀਆ ਰੋਡ ਤੇ ਵਡਾਲਾ ਰੋਡ ਵੱਲ ਜਾਣ ਵਾਲੇ ਰਾਜ ਇਨਕਲੇਵ ਦੇ ਖਾਲੀ ਪਲਾਟ ਦਾ ਹੈ, ਜਿੱਥੇ ਇੱਕ ਲਾਸ਼ ਮਿਲਣ ਤੋਂ ਬਾਅਦ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਤਾਂ ਦੱਸਦੀ ਕਿ ਕੂੜੇ ਦੇ ਢੇਰ ਵਿੱਚ ਬੋਰੀ ਦੇ ਵਿੱਚ ਲਾਸ਼ ਨੂੰ ਲਪੇਟ ਕੇ ਸਿੱਟਿਆ ਗਿਆ ਸੀ, ਬੰਨ੍ਹ ਕੇ ਸਿੱਟਿਆ ਗਿਆ ਸੀ। ਜਦੋਂ ਕੂੜਾ ਚੁੱਕਣ ਵਾਲਾ ਆਇਆ ਤਾਂ ਉਸਦੇ ਖੂਨ ਨਾਲ ਲਥਪਥ ਲਾਸ਼ ਨੂੰ ਦੇਖੀ ਤਾਂ ਨਾਲ ਹੀ ਪੁਲਿਸ ਨੂੰ ਕਾਲ ਕੀਤਾ ਤੇ ਪੁਲਿਸ ਨੇ ਵੀ ਜੋ ਹੈ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਤੇ ਅੱਗੇ ਦੀ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਗਿਆ ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਅੱਗੋਂ ਇਸ ਮਾਮਲੇ ਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਓ।
ਜੀ ਸਰ, ਜਿਹੜੀ ਇੱਕ ਇਨਫੋਰਮੇਸ਼ਨ ਮਿਲੀ ਡੈਡ ਬੋਡੀ, ਐਗਜ਼ੈਕਟਲੀ ਦੱਸ ਦਿਓ ਇਨਫੋਰਮੇਸ਼ਨ ਕੀ ਹੈ ਤੇ ਬੋਡੀ ਦੇ ਹਾਲਾਤ ਕੀ ਨੇ?
ਹਾਂ, ਇਹ ਸਾਨੂੰ ਜੀ ਅੱਜ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ। ਸੋ ਇਹਨੂੰ ਵੈਰੀਫਾਈ ਕਰਨ ਲਈ ਸਾਡੇ ਐਸਐਚਓ ਸਾਹਿਬਾਨ ਤੇ ਸਾਡੀਆਂ ਟੀਮਸ ਜਿਹੜੀਆਂ ਮੌਕੇ ਤੇ ਆਈਆਂ ਸੀਗੀਆਂ। ਸੋ ਉਹਦੇ ਵਿੱਚ ਇੱਕ ਡੈੱਡ ਬੋਡੀ ਜਿਹੜੀ ਕਿ ਇੱਕ ਮੇਲ ਹੈਗੇ ਆ, ਉਹਨਾਂ ਦੀ ਪਈ ਹੈ, ਜਿਨ੍ਹਾਂ ਦੀ ਉਮਰ ਜੋ ਦੇਖਣ ਤੋਂ ਲੱਗਦਾ ਹੈ ਕਿ ਤੀਹ ਤੋਂ ਪੈਂਤੀ ਦੇ ਕਰੀਬ ਹੋਊਗੀ।
ਜੀ।
ਸੋ ਉਹਨੂੰ ਵੈਰੀਫਾਈ ਕਰ ਰਹੇ ਹਾਂ। ਬੋਡੀ ਦੀ ਹਾਲਾਤ ਕਾਫੀ ਮਾੜੀ ਹੈ, ਜਿਵੇਂ ਲੱਗਦਾ ਕਿ ਕਾਫੀ ਟਾਈਮ ਤੋਂ ਇੱਥੇ ਡੰਪ ਕੀਤੀ ਗਈ ਹੈ ਤੇ ਜੋ ਬੋਰੇ ਦੇ ਵਿੱਚ ਸੀਗੀ, ਉਹ ਆਪਣੀਆਂ ਸ- ਅਸੀਂ ਜਿਹੜੀਆਂ ਫੋਰੈਂਸਿਕ ਟੀਮ ਸਾਡੀਆਂ ਜਿਹੜੀਆਂ ਉਹਨਾਂ ਨੂੰ ਮੌਕੇ ਤੇ ਬੁਲਾਇਆ ਜਾ ਰਿਹਾ। ਸੋ ਫਰਦਰ ਇਹਨੂੰ ਵੈਰੀਫਾਈ ਕਰਕੇ, ਅ, ਬੰਦੇ ਦੀ ਸ਼ਨਾਖਤ ਕਰਕੇ then ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਸਰ, ਬੋਡੀ ਤੇ ਕੋਈ ਸੱਟਾਂ ਨਿਸ਼ਾਨ ਜਾਂ ਜਿੱਦਾਂ ਕੋਈ ਕੱਟ ਵੱਢ ਜਾਂ ਕੁਝ ਹੋਰ?
ਫਿਲਹਾਲ ਜਿਵੇਂ ਜਿਵੇਂ ਮੈਂ ਦੱਸਿਆ ਜੀ, ਬਾਡੀ ਦੀ ਹਾਲਾਤ ਜਿਵੇਂ ਲੱਗ ਰਿਹਾ ਦੇਖਣ ਤੋਂ ਕਿ ਪੁਰਾਣੀ ਇੱਥੇ ਪਈ ਹੋਈ ਹੈ, ਸੋ ਡੰਪ ਕੀਤੀ ਗਈ ਹੈ ਕਿਸੇ ਵੱਲੋਂ। ਸੋ ਉਹਨੂੰ ਜਿਹੜਾ ਹੈ ਵੈਰੀਫਾਈ ਕੀਤਾ ਜਾ ਰਿਹਾ। ਜਿੱਦਾਂ ਦਾ ਵੀ ਉਹਦੇ ਵਿੱਚ ਆਊਗਾ, ਫੋਰੈਂਸਿਕ ਟੀਮ ਸਾਡੀਆਂ ਆ ਰਹੀਆਂ ਆ, ਉਹਦੇ ਅਕੋਰਡਿੰਗਲੀ ਹੀ ਕਾਰਵਾਈ ਕੀਤੀ ਜਾਊਗੀ।
ਸਰ, ਹੱਦਬੰਦੀ ਨੂੰ ਲੈ ਕੇ ਪਹਿਲਾਂ ਚੱਲ ਰਹੀ ਸੀ ਗੱਲ, ਹੁਣ ਕਲੀਅਰ ਹੋ ਗਿਆ ਜੀ?
ਨਹੀਂ, ਇਦਾਂ ਦਾ ਕੁਝ ਨਹੀਂ। ਜਦੋਂ ਸਾਡੀ ਟੀਮ ਸਾਡੀ ਪਹੁੰਚੀ ਸੀ, ਉਹ ਉਹਨੂੰ ਆਇਡੈਂਟੀਫਾਈ ਕਰਕੇ ਕਿ ਏਰੀਆ ਕਿਸ ਦਾ, ਸੋ ਅਸੀਂ ਉਹਦੇ ਤੇ ਤਾਂ ਹੀ ਐਕਸ਼ਨ ਕਰ ਰਹੇ ਸੀ।
ਸਰ, ਬੋਡੀ ਦੇ ਜਿੱਦਾਂ ਆਪਣੀ ਕਾਫੀ ਬਲੱਡ ਵਗੈਰਾ ਆਲੇ ਦੁਆਲੇ ਸੀਗਾ, ਸੱਟਾਂ ਕਿੱਥੇ ਐਗਜ਼ੈਕਟਲੀ ਤਾਂ ਜਿਹੜੇ ਬੋਡੀ ਤੁਸੀਂ ਹਾਲਾਤ ਦੇਖੇ ਆ?
ਨਹੀਂ, ਬਲੱਡ ਦੀ ਅ, ਜਿੰਨਾ ਮੈਂ ਦੇਖਿਆ ਕਿ ਬਲੱਡ ਦਾ ਮੈਨੂੰ ਇਦਾਂ ਕਲੀਅਰਲੀ ਕੋਈ ਨਹੀਂ ਦਿਖ ਰਿਹਾ, ਬੋਰੇ ਦੇ ਵਿੱਚ ਸੀਗੀ ਬੋਡੀ। ਸੋ ਸਾਡੀਆਂ ਇਸੇ ਲਈ ਅਸੀਂ ਫੋਰੈਂਸਿਕ ਟੀਮਸ ਜਿਹੜੇ ਐਕਸਪਰਟ ਹੈਗੇ ਨੇ, ਉਹਨਾਂ ਨੂੰ ਬੁਲਾਇਆ। ਸੋ ਉਹਨਾਂ ਦੇ ਜੋ ਜੋ ਵਿਊਜ਼ ਹੋਣਗੇ, ਅਕੋਰਡਿੰਗਲੀ ਇਹਨੂੰ ਪੋਸਟਮਾਰਟਮ ਲਈ ਭੇਜਿਆ ਜਾਊਗਾ ਤੇ ਕਾਰਵਾਈ ਕੀਤੀ ਜਾਊਗੀ।
ਹੂੰ। ਇਹ ਇੱਕ ਸਿੰਗਲ ਹੀ ਹੈਗਾ, ਮਤਲਬ ਕਿਤੇ ਕੱਟ ਵੱਢ ਜਾਂ ਉਧਰ ਚੀਜ਼ ਨਹੀਂ, ਲੋ ਇੱਕ ਰੂਮਰ ਆਇਆ ਸੀਗਾ।
ਨਹੀਂ, ਇਦਾਂ ਦਾ ਫਿਲਹਾਲ ਸਾਨੂੰ ਹਾਂ ਨਹੀਂ, ਫਿਲਹਾਲ ਸਾਨੂੰ ਸਾਹਮਣੇ ਦੇਖਣ ਤੋਂ ਇਦਾਂ ਦਾ ਅਜੇ ਨਹੀਂ ਲੱਗ ਰਿਹਾ, ਬਟ ਫਿਰ ਵੀ ਅਜੇ ਕਿਉਂਕਿ ਅ, ਅਸੀਂ ਜਸਟ ਇੱਥੇ ਆਏ ਹਾਂ, ਇਹਨੂੰ ਵੈਰੀਫਾਈ ਕਰ ਰਹੇ ਹਾਂ, ਆਇਡੈਂਟੀਫਾਈ ਵੀ ਕਰਾਂਗੇ ਅ, ਕਿਹਦੀ ਹੈ ਬੋਡੀ। Then ਉਸ ਤੋਂ ਬਾਅਦ ਜੇ ਵੀ ਕੋਈ ਸੱਟਾਂ ਦਾ ਜਾਂ ਕੁਝ ਇਦਾਂ ਦਾ ਹੋਏਗਾ, ਉਹਨੂੰ ਅਕੋਰਡਿੰਗਲੀ ਉਹਦਾ ਕੰਮ ਕੀਤਾ ਜਾਊਗਾ।
ਸਰ, ਆਲੇ ਦੁਆਲੇ ਲੋਕੀ ਹੈਗੇ, ਉਹ ਵੀ ਆ ਕੇ ਮਿਲੇ, ਡੈਡ ਬੋਡੀ ਕਈਆਂ ਦੇਖੀ, ਕਈਆਂ ਨੇ ਸ਼ਨਾਖਤ ਵਗੈਰਾ ਕੀਤੀ ਜਾਂ ਫਿਰ ਉਹਨਾਂ ਨੂੰ ਕੁਝ ਦੱਸਿਆ ਕਿ ਕੀ ਮਿਸਿੰਗ ਪਲੇਸ ਸੀ ਕੁਝ ਇਨਫੋਰਮੇਸ਼ਨ?
ਹਾਂ, ਇੱਕ ਦੋ ਅ, ਕੋਸ਼ਿਸ਼ ਕਰ ਅ, ਜੀ ਜੀ ਕੋਈ ਮੋਤਬਰ ਵੀ ਉਹਨਾਂ ਨੂੰ ਦਿਖਾਇਆ ਵੀ ਹੈ।
ਜੋ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਦਿਲ ਦਹਿਲਾ ਦੇਣ ਵਾਲ ਕੇ ਰੱਖ ਦੇਣ ਵਾਲੀ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਜਲੰਧਰ ਦੇ, ਜਿੱਥੇ ਇੱਕ ਵਾਰ ਫਿਰ ਤੋਂ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਦੱਸਦੀ ਕਿ ਬੋਰੀ ਦੇ ਵਿੱਚ ਖ- ਖੂਨ ਨਾਲ ਲਥਪਥ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਵਿੱਚ ਵੀ ਲਗਾਤਾਰ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਦੱਸਦੀ ਕਿ ਇਸ ਵਾਰਦਾਤ ਨੂੰ ਜੋ ਅੰਜਾਮ ਦਿੱਤਾ ਗਿਆ ਹੈ, ਜਲੰਧਰ ਵਿੱਚ ਦਿੱਤਾ ਗਿਆ ਹੈ। ਤਾਂ ਦੱਸਦੀ ਕਿ ਜੋ ਮਾਮਲਾ ਹੈ, ਕਾਲਾ ਸਿੰਘੀਆ ਰੋਡ ਤੇ ਵਡਾਲਾ ਰੋਡ ਵੱਲ ਜਾਣ ਵਾਲੇ ਰਾਜ ਇਨਕਲੇਵ ਦੇ ਖਾਲੀ ਪਲਾਟ ਦਾ ਹੈ, ਜਿੱਥੇ ਇੱਕ ਲਾਸ਼ ਮਿਲਣ ਤੋਂ ਬਾਅਦ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਤਾਂ ਦੱਸ ਦਈਏ ਕਿ ਕੂੜੇ ਦੇ ਢੇਰ ਵਿੱਚ ਬੋਰੀ ਦੇ ਵਿੱਚ ਲਾਸ਼ ਨੂੰ ਲਪੇਟ ਕੇ ਸਿੱਟਿਆ ਗਿਆ ਸੀ, ਬੰਨ੍ਹ ਕੇ ਸਿੱਟਿਆ ਗਿਆ ਸੀ। ਜਦੋਂ ਕੂੜਾ ਚੁੱਕਣ ਵਾਲਾ ਆਇਆ ਤਾਂ ਉਸਦੇ ਖੂਨ ਨਾਲ ਲਥਪਥ ਲਾਸ਼ ਨੂੰ ਦੇਖੀ ਤਾਂ ਨਾਲ ਹੀ ਪੁਲਿਸ ਨੂੰ ਕਾਲ ਕੀਤਾ ਤੇ ਪੁਲਿਸ ਨੇ ਵੀ ਜੋ ਹੈ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਤੇ ਅੱਗੇ ਦੀ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਗਿਆ ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਅੱਗੋਂ ਇਸ ਮਾਮਲੇ ਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਓ।
ਜੀ ਸਰ, ਜਿਹੜੀ ਇੱਕ ਇਨਫੋਰਮੇਸ਼ਨ ਮੇਰੀ ਡੈਡ ਬੋਡੀ ਐਗਜ਼ੈਕਟਲੀ ਦੱਸ ਦਿਓ ਇਨਫੋਰਮੇਸ਼ਨ ਕੀ ਹੈ ਤੇ ਬੋਡੀ ਦੇ ਹਾਲਾਤ ਕੀ ਨੇ?
ਹਾਂਜੀ, ਇਹ ਸਾਨੂੰ ਜੀ ਅੱਜ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ। ਸੋ ਇਹਨੂੰ ਵੈਰੀਫਾਈ ਕਰਨ ਲਈ ਸਾਡੇ ਐਸਐਚਓ ਸਾਹਿਬਾਨ ਤੇ ਸਾਡੀਆਂ ਟੀਮਸ ਜਿਹੜੀਆਂ ਮੌਕੇ ਤੇ ਆਈਆਂ ਸੀਗੀਆਂ। ਸੋ ਉਹਦੇ ਵਿੱਚ ਇੱਕ ਡੈੱਡ ਬੋਡੀ ਜਿਹੜੀ ਕਿ ਇੱਕ ਮੇਲ ਹੈਗੇ ਆ, ਉਹਨਾਂ ਦੀ ਪਈ ਹੈ, ਜਿਨ੍ਹਾਂ ਦੀ ਉਮਰ ਜੋ ਦੇਖਣ ਤੋਂ ਲੱਗਦਾ ਹੈ ਕਿ ਤੀਹ ਤੋਂ ਪੈਂਤੀ ਦੇ ਕਰੀਬ ਹੋਊਗੀ।
ਜੀ
ਸੋ ਉਹਨੂੰ ਵੈਰੀਫਾਈ ਕਰ ਰਹੇ ਹਾਂ। ਬੋਡੀ ਦੀ ਹਾਲਾਤ ਕਾਫੀ ਮਾੜੀ ਹੈ, ਜਿਵੇਂ ਲੱਗਦਾ ਕਿ ਕਾਫੀ ਟਾਈਮ ਤੋਂ ਇੱਥੇ ਡੰਪ ਕੀਤੀ ਗਈ ਹੈ। ਤੇ ਜੋ ਬੋਰੇ ਦੇ ਵਿੱਚ ਸੀਗੀ, ਉਹ ਆਪਣੀਆਂ ਸ- ਅਸੀਂ ਜਿਹੜੀਆਂ ਫੋਰੈਂਸਿਕ ਟੀਮ ਸਾਡੀਆਂ ਜਿਹੜੀਆਂ ਉਹਨਾਂ ਨੂੰ ਮੌਕੇ ਤੇ ਬੁਲਾਇਆ ਜਾ ਰਿਹਾ। ਸੋ ਫਰਦਰ ਇਹਨੂੰ ਵੈਰੀਫਾਈ ਕਰਕੇ, ਅ, ਬੰਦੇ ਦੀ ਸ਼ਨਾਖਤ ਕਰਕੇ then ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਸਰ, ਬੋਡੀ ਤੇ ਕੋਈ ਸੱਟਾਂ ਦਾ ਨਿਸ਼ਾਨ ਜਾਂ ਜਿੱਦਾਂ ਕੋਈ ਕੱਟ ਵੱਢ ਜਾਂ ਕੁਝ ਹੋਰ?
ਫਿਲਹਾਲ ਜਿਵੇਂ ਜਿਵੇਂ ਮੈਂ ਦੱਸਿਆ ਜੀ, ਬਾਡੀ ਦੀ ਹਾਲਾਤ ਜਿਵੇਂ ਲੱਗ ਰਿਹਾ ਦੇਖਣ ਤੋਂ ਕਿ ਪੁਰਾਣੀ ਇੱਥੇ ਪਈ ਹੋਈ ਹੈ, ਸੋ ਡੰਪ ਕੀਤੀ ਗਈ ਹੈ ਕਿਸੇ ਵੱਲੋਂ। ਸੋ ਉਹਨੂੰ ਜਿਹੜਾ ਹੈ ਵੈਰੀਫਾਈ ਕੀਤਾ ਜਾ ਰਿਹਾ। ਜਿੱਦਾਂ ਦਾ ਵੀ ਉਹਦੇ ਵਿੱਚ ਆਊਗਾ, ਫੋਰੈਂਸਿਕ ਟੀਮ ਸਾਡੀਆਂ ਆ ਰਹੀਆਂ ਹੈ, ਉਹਦੇ ਅਕੋਰਡਿੰਗਲੀ ਹੀ ਕਾਰਵਾਈ ਕੀਤੀ ਜਾਊਗੀ।
ਸਰ, ਹੱਦਬੰਦੀ ਨੂੰ ਲੈ ਕੇ ਪਹਿਲਾਂ ਚੱਲ ਰਹੀ ਸੀ ਗੱਲ, ਹੁਣ ਕਲੀਅਰ ਹੋ ਗਿਆ ਜੀ?
ਨਹੀਂ, ਇਦਾਂ ਦਾ ਕੁਝ ਨਹੀਂ। ਜਦੋਂ ਸਾਡੀ ਟੀਮ ਸਾਡੀ ਪਹੁੰਚੀ ਸੀ, ਉਹ ਉਹਨੂੰ ਆਇਡੈਂਟੀਫਾਈ ਕਰਕੇ ਕਿ ਏਰੀਆ ਕਿਸ ਦਾ, ਸੋ ਅਸੀਂ ਉਹਦੇ ਤੇ ਤਾਂ ਹੀ ਐਕਸ਼ਨ ਕਰ ਰਹੇ ਸੀ।
ਸਰ, ਬੋਡੀ ਦੇ ਜਿੱਦਾਂ ਆਪਣੀ ਕਾਫੀ ਬਲੱਡ ਵਗੈਰਾ ਆਲੇ ਦੁਆਲੇ ਸੀਗਾ, ਸੱਟਾਂ ਕਿੱਥੇ ਐਗਜ਼ੈਕਟਲੀ ਤਾਂ ਜਿਹੜਾ ਬੋਡੀ ਤੁਸੀਂ ਹਾਲਾਤ ਦੇਖੇ ਆ?
ਨਹੀਂ, ਬਲੱਡ ਦੀ ਅ, ਜਿੰਨਾ ਮੈਂ ਦੇਖਿਆ ਕਿ ਬਲੱਡ ਦਾ ਮੈਨੂੰ ਇਦਾਂ ਕਲੀਅਰਲੀ ਕੋਈ ਨਹੀਂ ਦਿਖ ਰਿਹਾ, ਬੋਰੇ ਦੇ ਵਿੱਚ ਸੀਗੀ ਬੋਡੀ। ਸੋ ਸਾਡੀਆਂ ਇਸੇ ਲਈ ਅਸੀਂ ਫੋਰੈਂਸਿਕ ਟੀਮਸ ਜਿਹੜੇ ਐਕਸਪਰਟ ਹੈਗੇ ਨੇ, ਉਹਨਾਂ ਨੂੰ ਬੁਲਾਇਆ। ਸੋ ਉਹਨਾਂ ਦੇ ਜੋ ਜੋ ਵਿਊਜ਼ ਹੋਣਗੇ, ਅਕੋਰਡਿੰਗਲੀ ਇਹਨੂੰ ਪੋਸਟਮਾਰਟਮ ਲਈ ਭੇਜਿਆ ਜਾਊਗਾ ਤੇ ਕਾਰਵਾਈ ਕੀਤੀ ਜਾਊਗੀ।
ਹੂੰ ਠੀਕ ਹੈ। ਇੱਕ ਸਿੰਗਲ ਹੀ ਹੈਗਾ, ਮਤਲਬ ਕਿਤੇ ਕੱਟ ਵੱਢ ਜਾਂ ਉਧਰ ਚੀਜ਼ ਨਹੀਂ ਲੋ ਇੱਕ ਰਿਊਮਰ ਆਇਆ ਸੀਗਾ।
ਨਹੀਂ, ਇਦਾਂ ਦਾ ਫਿਲਹਾਲ ਸਾਨੂੰ, ਹਾਂ, ਨਹੀਂ, ਫਿਲਹਾਲ ਸਾਨੂੰ ਸਾਹਮਣੇ ਦੇਖਣ ਤੋਂ ਇਦਾਂ ਦਾ ਅਜੇ ਨਹੀਂ ਲੱਗ ਰਿਹਾ, ਬਟ ਫਿਰ ਵੀ ਅਜੇ ਕਿਉਂਕਿ ਅ, ਅਸੀਂ ਜਸਟ ਇੱਥੇ ਆਏ ਹਾਂ, ਇਹਨੂੰ ਵੈਰੀਫਾਈ ਕਰ ਰਹੇ ਹਾਂ, ਆਇਡੈਂਟੀਫਾਈ ਵੀ ਕਰਾਂਗੇ ਅ, ਕਿਹਦੀ ਹੈ ਬੋਡੀ। Then ਉਸ ਤੋਂ ਬਾਅਦ ਜੇ ਵੀ ਕੋਈ ਸੱਟਾਂ ਦਾ ਜਾਂ ਕੁਝ ਇਦਾਂ ਦਾ ਹੋਏਗਾ, ਉਹਨੂੰ ਅਕੋਰਡਿੰਗਲੀ ਉਹਦਾ ਕੰਮ ਕੀਤਾ ਜਾਊਗਾ।
ਸਰ, ਆਲੇ ਦੁਆਲੇ ਲੋਕੀ ਹੈਗੇ, ਉਹ ਵੀ ਆ ਕੇ ਮਿਲੇ, ਡੈਡ ਬੋਡੀ ਕਈਆਂ ਦੇਖੀ, ਕਈਆਂ ਨੇ ਸ਼ਨਾਖਤ ਵਗੈਰਾ ਕੀਤੀ ਜਾਂ ਫਿਰ ਉਹਨਾਂ ਨੂੰ ਕੁਝ ਦੱਸਿਆ ਕਿ ਕੀ ਮਿਸਿੰਗ ਪਲੇਸ ਸੀ ਕੁਝ ਇਨਫੋਰਮੇਸ਼ਨ?
ਹਾਂ, ਇੱਕ ਦੋ ਅ, ਕੋਸ਼ਿਸ਼ ਕਰ ਅ, ਜੀ ਜੀ ਕੋਈ ਮੋਤਬਰ ਵੀ ਉਹਨਾਂ ਨੂੰ ਦਿਖਾਇਆ ਵੀ ਹੈ।